ਮਿੰਟੂ ਜੀ, ਖਬਰਾਂ ਦਾ ਸਿਲਸਿਲਾ ਸ਼ੁਰੂ ਕਰੀਏ। ਜਿਹੜੀ ਪਹਿਲਾਂ ਜਦੋਂ ਕਿਸਾਨ ਅੰਦੋਲਨ ਹੁਣ ਦੁਬਾਰਾ ਤੋਂ ਸ਼ੁਰੂ ਹੋਇਆ ਤੇ ਤੁਸੀਂ ਇੱਕ ਦਿਨ ਖਬਰ ਸਾਂਝੀ ਕੀਤੀ ਸੀ ਜਿਹਦਾ ਕਾਫੀ ਚਰਚਾ ਵੀ ਰਿਹਾ ਕਿ ਇਹ ਵਾਰਨਿੰਗ ਦਿੱਤੀ ਗਈ ਸੀ ਕਿਸਾਨਾਂ ਨੂੰ ਕਿ ਜਿਹੜਾ ਜਿਹੜਾ ਇਸ ਪ੍ਰੋਟੈਸਟ ਦੇ ਵਿੱਚ ਸ਼ਾਮਲ ਹੋਇਆ ਉਹਨਾਂ ਦੇ ਉੱਪਰ ਸਖਤ ਕਾਰਵਾਈ ਕੀਤੀ ਜਾਏਗੀ। ਤੇ ਹੁਣ ਖਬਰ ਇਹ ਆ ਰਹੀ ਆ ਕਿ ਜਿਨ੍ਹਾਂ ਜਿਨ੍ਹਾਂ ਨੇ ਇਹਨਾਂ ਪ੍ਰੋਟੈਸਟਸ ਦੇ ਵਿੱਚ, ਸੰਘਰਸ਼ ਦੇ ਵਿੱਚ ਹਿੱਸਾ ਲਿਆ ਹੈ, ਉਹਨਾਂ ਦੇ ਪਾਸਪੋਰਟਸ ਰੱਦ ਕੀਤੇ ਜਾ ਰਹੇ ਨੇ। ਕੀ ਵੇਰਵਾ ਜੀ?
ਜੀ ਬਿਲਕੁਲ, ਇਹ ਡੀਬੀ ਨੇ ਖਬਰ ਲਾਈ ਹੈ ਤੇ ਜਿਹਦੇ ਵਿੱਚ ਪੁਸ਼ਟੀ ਹੈ ਅੰਬਾਲਾ ਦੇ ਡੀਐਸਪੀ ਜੋਗਿੰਦਰ ਸ਼ਰਮਾ ਦੀ।
ਹੂੰ ਹੂੰ
ਵੈਸੇ ਜਿਹੜਾ 2007 ਵਾਲਾ ਵਰਲਡ ਕੱਪ ਜਿੱਤਿਆ ਸੀਗਾ ਨਾ, 2020 ਦਾ ਪਹਿਲਾ ਵਰਲਡ ਕੱਪ ਸੀ ਸ਼ਾਇਦ ਇੰਡੀਆ ਨੇ ਜਿਹੜਾ ਜਿੱਤਿਆ ਸੀ, ਲਾਸਟ ਓਵਰ ਸੁੱਟਣ ਵਾਲੇ ਵੀ ਜੋਗਿੰਦਰ ਸ਼ਰਮਾ ਸੀ ਤੇ ਇਤਫਾਕਨ ਉਹ ਵੀ ਹਰਿਆਣਾ ਪੁਲਿਸ 'ਚ ਹੀ ਹੈ ਇਸ ਵੇਲੇ ਡੀਐਸਪੀ।
ਜੀ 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 ਪਰ ਇਹ ਉਹ ਵਾਲੇ ਜੋਗਿੰਦਰ ਸ਼ਰਮਾ ਨੇ, ਇਹ ਵੱਖਰੇ ਨੇ।
ਸ਼ਾਇਦ ਹੋ ਸਕਦਾ ਇਹ ਹੋਰ ਹੋ ਸਕਦੀ, ਹਾਂਜੀ ਹਾਂਜੀ, ਪਰ ਉਹ ਨਾਂ ਯਾਦ ਆ ਗਿਆ, ਉਹ ਵੀ ਹਰਿਆਣਾ ਪੁਲਿਸ 'ਚ ਹੀ ਸਰ।
ਓਕੇ ਜੀ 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 ਹੂੰ
ਗੱਲ ਇਹ ਹੈ ਕਿ ਇਹਨਾਂ ਨੇ ਪੁਸ਼ਟੀ ਕੀਤੀ ਆ ਕਿ ਇਹਦੇ ਵਿੱਚ ਹੋ ਕੀ ਰਿਹਾ ਕਿ ਕੁਛ ਜਿੱਦਾਂ ਹਿੰਸਕ ਘਟਨਾਵਾਂ ਹੋਈਆਂ। ਹੁਣ ਜ਼ਾਹਰਾ ਜਿਹੀ ਗੱਲ ਹੈ ਕਿ ਹਿੰਸਕ ਘਟਨਾਵਾਂ ਜਦੋਂ ਹੁੰਦੀਆਂ ਨੇ, ਉੱਧਰ ਵੀ ਸੱਟਾਂ ਲੱਗਦੀਆਂ ਨੇ, ਉੱਧਰ ਵੀ ਸੱਟਾਂ ਲੱਗਦੀਆਂ, ਕਿਉਂਕਿ ਭੀੜ ਹੈ, ਭੀੜ ਹੋ ਕੇ ਹੀ ਫੇਰ ਨੁਕਸਾਨ ਹੁੰਦਾ।
ਹੂੰ ਹੂੰ
ਤਾਂ ਇਸ ਦਰਮਿਆਨ ਹੋ ਕੀ ਰਿਹਾ ਕਿ ਇਹ ਜਿਹੜੀ ਪੁਸ਼ਟੀ ਹੋਈ ਆ ਇਹਦੇ ਮੁਤਾਬਕ ਕਿ ਕੁਝ ਜਿਹੜੀਆਂ ਫੁਟੇਜ ਨੇ ਜਾਂ ਜਿਹੜੀਆਂ ਹੋਰ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹਦੇ ਤੋਂ ਸਾਬਤ ਹੋ ਸਕੇ ਕਿ ਆਹ ਬੰਦੇ ਹਿੰਸਾ 'ਚ ਸ਼ਾਮਲ ਨੇ ਜਾਂ ਪ੍ਰਦਰਸ਼ਨ ਦੇ ਵਿੱਚ ਇਹ ਅੱਗੇ ਆ ਕੇ ਪੁਲਿਸ ਦੇ ਨਾਲ ਭੀੜ ਦੇ ਵਿੱਚ ਸ਼ਾਮਲ ਸੀ, ਤਾਂ ਉਹਨਾਂ ਦੀ ਪਛਾਣ ਕੀਤੀ ਜਾ ਰਹੀ ਹੈ।
ਜੀ ਜੀ।
ਤੇ ਪਛਾਣ ਕਰਕੇ ਉਸ ਤੋਂ ਬਾਅਦ ਭਾਰਤੀ ਅੰਬੈਸੀ ਨੂੰ ਇਹਨਾਂ ਦਾ ਰਿਕਾਰਡ ਜਿਹੜਾ ਭੇਜਿਆ ਜਾ ਰਿਹਾ ਕਿ ਵੇਖੋ ਇਹ ਬੰਦਿਆਂ ਦਾ ਪਾਸਪੋਰਟ ਹੈ ਜਾਂ ਜੇ ਹੈ ਤਾਂ ਇਹਦੇ ਤੇ ਕੋਈ ਵੀਜ਼ਾ ਵਗੈਰਾ ਲੱਗਾ ਹੈ। ਇਹਦੀ ਪੁਸ਼ਟੀ ਖੁਦ ਪੁਲਿਸ ਕਰ ਰਹੀ ਹੈ।
ਹੂੰ ਹੂੰ ਜੀ।
ਤੇ ਬਿਲਕੁਲ ਦਰੁਸਤ ਫਰਮਾਇਆ, ਇਹਨਾਂ ਨੇ ਜਾ ਕੇ ਅਨਾਉਂਸਮੈਂਟ ਕੀਤੀ ਸੀ ਬਕਾਇਦਾ ਤੌਰ ਤੇ ਹਰਿਆਣਾ ਦੇ ਪਿੰਡਾਂ ਦੇ ਵਿੱਚ ਕਿ ਜੇਕਰ ਕੋਈ ਪੜ੍ਹਦਾ ਹੋਇਆ ਤਾਂ ਅਸੀਂ ਉਹਦੀ ਪੜ੍ਹਾਈ ਪ੍ਰਭਾਵਿਤ ਕਰ ਦਿਆਂਗੇ, ਅਸੀਂ ਪਾਸਪੋਰਟ ਰੱਦ ਕਰ ਦਿਆਂਗੇ। ਤਾਂ ਹਰਿਆਣਾ ਪੁਲਿਸ ਜਿਹੜੀ ਹੈ ਨਾ, ਉਹਦਾ ਰੁਖ ਪੰਜਾਬ ਦੀ ਪੁਲਿਸ ਨਾਲੋਂ ਵੱਖਰਾ ਹੈ।
ਜੀ।
ਹਾਲਾਂਕਿ ਡਾਟਾ ਸ਼ੇਅਰਿੰਗ ਤੁਹਾਨੂੰ ਪਤਾ ਹੋ ਹੀ ਜਾਂਦੀ ਹੈ ਅੱਜ ਕੱਲ੍ਹ, ਉਹ ਤੇ ਵੈਸੇ ਇੰਟਰਨੈਟ ਤੋਂ ਵੀ ਹੁੰਦੀ ਰਹਿੰਦੀ ਹੈ। ਇੱਥੇ ਵੀ ਇੱਕ ਦੂਜੇ ਸੂਬਿਆਂ ਦੀ ਜਿਹੜੀ CID ਹੁੰਦੀ ਹੈ ਜਾਂ ਇਸ ਤਰ੍ਹਾਂ ਦੀਆਂ ਇੰਟੈਲੀਜੈਂਸੀ ਵਾਲੀਆਂ ਏਜੰਸੀਆਂ ਹੁੰਦੀਆਂ ਨੇ, ਇੱਕ ਦੂਜੇ ਨਾਲ ਸੂਚਨਾਵਾਂ ਸ਼ੇਅਰ ਕਰਦੀਆਂ ਰਹਿੰਦੀਆਂ ਨੇ।
ਹੂੰ ਹੂੰ
ਤਾਂ ਇਹ ਆਪਣੇ ਆਪ ਦੇ ਵਿੱਚ ਕਹੀਏ ਪੰਜਾਬ ਤੇ ਹਰਿਆਣਾ, ਕਿਉਂਕਿ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਦੋਨਾਂ ਦੇ ਹੀ ਨੌਜਵਾਨ ਜਿਹੜੇ ਆ ਬਹੁਤ ਵੱਡੀ ਗਿਣਤੀ 'ਚ ਬਾਹਰ ਜਾਂਦੇ ਆ, ਤਾਂ ਦੋਨਾਂ ਵਾਸਤੇ ਹੀ ਦਿੱਕਤ ਪਰੇਸ਼ਾਨੀ ਵਧਾਉਣ ਵਾਲੀ ਖਬਰ ਆ।
ਜੀ, ਹੂੰ ਹੂੰ
ਬਾਕੀ ਹੁਣ ਵੇਖੋ, ਮੈਂ ਤਾਂ ਸਮਝਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਾ ਇਹਨਾਂ ਨੇ ਵੇਖਿਓ ਇਸ ਤਰ੍ਹਾਂ ਦਾ ਸਿਸਟਮ ਕਰ ਦੇਣਾ, ਜਿਵੇਂ ਚਾਈਨਾ 'ਚ ਆਪਾਂ ਦੇਖਦੇ ਹੁੰਦੇ ਹਾਂ ਨਾ ਕਿ ਫੇਸ ਰੈਕੋਗਨਾਈਜੇਸ਼ਨ ਵਾਲਾ ਉਹਨਾਂ ਦਾ ਸਿਸਟਮ ਹੈ ਇੱਕ ਬਕਾਇਦਾ ਤੌਰ।
ਜੀ ਜੀ।
ਤਾਂ ਇਸ ਤਰ੍ਹਾਂ ਵੱਡੇ ਸ਼ਹਿਰਾਂ 'ਚ ਵੜਨ ਤੋਂ ਪਹਿਲਾਂ ਇਹ ਮਤਲਬ ਪਛਾਣ ਲਿਆ ਕਰਨਗੇ ਕਿ ਕਿਹੜਾ ਬੰਦਾ ਕਿੱਧਰੋਂ ਨਿਕਲ ਰਿਹਾ, ਕਿਉਂਕਿ ਡਾਟਾ ਆਧਾਰ ਦੇ ਜ਼ਰੀਏ ਤਾਂ ਬਹੁਤ ਵੱਡਾ ਡਾਟਾਬੇਸ ਇਹਨਾਂ ਦੇ ਕੋਲ ਹੈ ਹੀ ਆ। ਚਲੋ ਬਾਅਦ ਦੀਆਂ ਗੱਲਾਂ ਨੇ, ਪਰ ਜੇ ਇਸ ਅੰਦੋਲਨ ਦੇ ਨਾਲ ਜੁੜੀ ਕੋਈ ਹੋਰ ਆਪਾਂ ਵੱਡੀ ਖਬਰ ਫਰੋਲੀਏ ਤਾਂ ਉਹਦੇ ਵਿੱਚ ਇਹੋ ਹੀ ਨਿਕਲ ਕੇ ਆ ਰਹੀ ਆ ਕਿ ਉੱਥੇ ਸਪੀਕਰ ਲੱਗ ਚੁੱਕੇ ਆ, ਟੈਂਟ ਲੱਗ ਚੁੱਕੇ ਆ।
ਹੂੰ ਹੂੰ
ਇਸ ਤਰ੍ਹਾਂ ਲੱਗਦਾ ਹੈ ਕਿ ਕੱਲ੍ਹ ਜਿਹੜਾ ਇਹਨਾਂ ਨੇ ਅੰਤਮ ਫੈਸਲਾ ਲੈਣਾ ਹੈ ਅਸੀਂ ਕੀ ਕਰੀਏ। ਉਹਦੇ ਵਿੱਚ ਹੋ ਸਕਦਾ ਕਿ ਸਿੰਘੂ ਬਾਰਡਰ ਦੀ ਤਰਜ਼ ਤੇ ਹੀ ਹੁਣ ਸ਼ੰਭੂ ਬਾਰਡਰ ਤੇ ਹੀ ਮੋਰਚਾ ਲੱਗ ਜਾਵੇ। ਇਹ ਕੱਲ੍ਹ ਨੂੰ ਬਾਕੀ ਸਾਫ਼ ਹੋਵੇਗਾ ਕਿ ਕਿਸਾਨ ਆਗੂ ਕਿਸ ਦਿਸ਼ਾ ਵੱਲ ਅੱਗੇ ਵਧਦੇ ਆ।
ਮਿੰਟੂ ਜੀ, ਹਿਮਾਚਲ ਦੇ ਵਿੱਚ ਇਸ ਵੇਲੇ ਕਾਫੀ ਪੋਲੀਟੀਕਲ ਸੰਕਟ ਆਇਆ ਹੋਇਆ, ਕਾਂਗਰਸ ਵਾਸਤੇ ਬੜੀਆਂ ਸਮੱਸਿਆਵਾਂ ਉੱਥੇ ਬਣੀਆਂ ਨੇ। ਕੀ ਅਪਡੇਟ ਹੈ ਜੀ ਪਹਾੜੀ ਇਸ ਸਿਆਸੀ ਘਮਸਾਣ ਦੇ ਵਿੱਚੋਂ?
ਦੇਖੋ, ਗੱਲ ਇਹ ਹੈ ਕਿ ਉੱਦਾਂ ਤੇ ਲੱਗਦਾ ਸੀਗਾ ਕਿ ਪਹਾੜਾਂ ਤੋਂ ਕਾਂਗਰਸ ਰਿੜ ਜਾਣੀ ਆ, ਪਰ ਅੱਜ ਦਾ ਦਿਨ ਜਿਹੜਾ ਕਹਿ ਲਓ ਕਿ ਦੋ ਦਿੱਗਜ ਬੰਦਿਆਂ ਨੇ ਇਹਨਾਂ ਨੂੰ ਬਚਾ ਲਿਆ।
ਹੂੰ ਹੂੰ
ਵੈਸੇ ਤਾਂ ਜੇ ਤੁਸੀਂ ਦੇਖੋ ਕਿ ਕਰਨਾਟਕ ਦੇ ਵਿੱਚ ਭਾਰਤੀ ਜਨਤਾ ਪਾਰਟੀ ਨਾਲ ਖੇਲਾ ਹੋਇਆ, ਉੱਦਾਂ ਤੁਸੀਂ ਕਦੇ ਨਹੀਂ ਵੇਖਿਆ ਹੋਣਾ ਕਿ ਛੇਤੀ ਕੀਤਿਆਂ RSS ਦੀ ਬੈਕਗ੍ਰਾਉਂਡ ਵਾਲਾ ਬੰਦਾ ਜਾਂ ਇਹਨਾਂ ਦੀ ਪੋਲੀਟੀਕਲ ਜਮਾਤ ਦਾ ਬੰਦਾ ਛੇਤੀ ਕੀਤਿਆਂ ਫਿਰ ਜਾਊਗਾ।
ਹੂੰ ਹੂੰ
ਪਰ ਕਰਨਾਟਕ ਦੇ ਵਿੱਚ ਕੀ ਹੋਇਆ ਕਿ ਉੱਥੇ ਕ੍ਰਾਸਿੰਗ ਵੋਟ ਇਹਨਾਂ ਦਾ ਬੰਦਾ ਕਰ ਗਿਆ ਇੱਕ, ਤਾਂ ਉਹ ਕਿਹਦੀ ਬਦੌਲਤ ਸੀ?
ਹੂੰ ਹੂੰ
ਉੱਥੇ ਸੀ DK Shiv Kumar, ਬੜਾ ਹੀ ਤਗੜਾ ਆਗੂ ਆ ਜਿਹਨੇ ਉੱਥੇ ਕਾਂਗਰਸ ਸਰਕਾਰ ਨੂੰ ਸਥਾਪਿਤ ਕੀਤਾ ਹੈ।
ਜੀ।
ਹੁਣ ਉਹਨੂੰ ਅਬਜ਼ਰਵਰ ਲਾਇਆ ਗਿਆ, ਹੁੱਡਾ ਸਾਹਿਬ ਵੀ ਆ ਗਏ ਮੈਦਾਨ 'ਚ ਆ ਗਿਆ ਜਦੋਂ। ਤੇ ਹਰ ਇੰਟਰਸਟਿੰਗ ਗੱਲ ਦੇਖੋ ਵਿਜੇ ਜੀ, ਇੱਥੋਂ ਦਾ ਜਿਹੜਾ ਸੂਬਾਈ ਇੰਚਾਰਜ ਹੈ ਪਤਾ ਕੌਣ ਆ?
ਹੂੰ ਹੂੰ
ਰਾਜੀਵ ਸ਼ੁਕਲਾ, ਉਹ ਕ੍ਰਿਕਟ ਵਾਲਾ,
ਜੀ ਜੀ, ਅੱਛਾ ਜੀ। ਉਹ ਬ੍ਰੌਡਕਾਸਟਰ ਵੀ ਸੀ ਨਾ ਪਹਿਲਾਂ, ਬ੍ਰੌਡਕਾਸਟਰ ਵੀ ਸੀ ਨਾ ਪਹਿਲਾਂ, I think.
ਕ੍ਰਿਕਟ ਵਾਲਾ, ਉਹ ਕ੍ਰਿਕਟ ਦੇ ਵਿੱਚ ਲੁਤਫ ਲੈਂਦਾ ਹੈ Rajiv Shukla. ਮੈਂ ਵੀ ਮੈਨੂੰ ਇੰਨਾ ਪਤਾ ਨਹੀਂ ਹੈ, ਪਰ ਉਹ BCCI ਦੇ ਵਿੱਚ ਨਹੀਂ, ਉਹ BCCI ਦੇ ਵਿੱਚ ਬਹੁਤ ਲੰਮੇ ਸਮੇਂ ਤੋਂ ਅਹੁਦੇਦਾਰ ਆ ਤੇ ਉਹ ਕਿਤੇ ਲੱਭਦਾ ਹੀ ਨਹੀਂ, ਲੱਭਦਾ ਹੀ ਨਹੀਂ ਹੈ।
ਆਜ ਤੱਕ ਵਾਲਾ ਨਹੀਂ ਸੀ? ਚਲੋ ਐਨੀਵੇ, ਜੀ ਜੀ। ਹੂੰ ਹੂੰ ਜੀ
ਤੇ ਕਮਾਲ ਦੀ ਗੱਲ ਹੈ ਕਿ BCCI ਤੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਅੱਧੀ ਅਨੁਰਾਗ ਠਾਕੁਰ ਕੀ ਤੇ ਅੱਧੀ ਗੁਜਰਾਤੀਆਂ ਦੀ, ਤੇ ਅਨੁਰਾਗ ਠਾਕੁਰ ਕਿੱਥੋਂ ਆਉਂਦਾ ਤੇ ਰਾਜੀਵ ਸ਼ੁਕਲਾ ਉੱਥੋਂ ਦਾ ਹੀ, ਇਹਨਾਂ ਨੇ ਇੰਚਾਰਜ ਲਾ ਦਿੱਤਾ।
ਜੀ ਜੀ।
ਤਾਂ ਕਾਂਗਰਸ ਨੇ ਪੈਰ ਪੈਰ ਤੇ ਗਲਤੀਆਂ ਕੀਤੀਆਂ ਨੇ ਇਸ ਮਾਮਲੇ ਦੇ ਵਿੱਚ। ਖੈਰ ਅੱਜ ਇਹ ਬਚ ਗਏ ਆ ਕਿਉਂਕਿ ਤੁਹਾਨੂੰ ਪਤਾ ਹੈ ਬਜਟ ਜਿਹੜਾ ਹੁੰਦਾ ਮਨੀ ਬਿੱਲ ਹੁੰਦਾ, ਮਨੀ ਬਿੱਲ ਦੇ ਵਿੱਚ ਜੇ ਤੁਸੀਂ ਵੋਟ ਭਰੋਸੇ ਦਾ ਹਾਸਲ ਨਹੀਂ ਕਰ ਪਾਉਂਦੇ ਤਾਂ ਬਸ ਸਰਕਾਰ ਗਈ ਉੱਥੇ ਹੀ, ਉੱਥੇ ਡਿੱਗ ਪਈ ਸਰਕਾਰ, ਰਾਸ਼ਟਰਪਤੀ ਰਾਜ ਆਪਣੇ ਆਪ ਲੱਗ ਜਾਂਦਾ ਹੈ।
ਹੂੰ ਹੂੰ ਜੀ।
ਤਾਂ ਅੱਜ ਬਚ ਇਸ ਕਰਕੇ ਗਏ ਕਿਉਂਕਿ ਸਪੀਕਰ ਆਪਣਾ ਸੀ 15 ਵਿਧਾਇਕਾਂ ਦੀ ਇਹਨਾਂ ਨੇ ਸਸਪੈਂਸ਼ਨ ਕਰ ਦਿੱਤੀ। ਉਸ ਤੋਂ ਬਾਅਦ ਬੜਾ ਉੱਥੇ ਰੌਲਾ ਪਿਆ, ਉਸ ਤੋਂ ਬਾਅਦ ਚਲੋ ਇਹ ਮੁਸੀਬਤ ਟਲ ਗਈ ਹਾਲ ਦੀ ਘੜੀ। ਪਰ ਇਹ ਦੱਸਿਆ ਜਾ ਰਿਹਾ ਕਿ ਹੁਣ ਕਾਂਗਰਸ ਦੇ ਵਿੱਚ ਰੌਲਾ ਇਹ ਪੈ ਗਿਆ। ਵੇਖੋ ਕਾਂਗਰਸ ਦਾ ਨਾ ਅੰਦਰੂਨੀ ਕਲੇਸ਼ ਕਿਸ ਪੱਧਰ ਦਾ ਹੈ, ਇਹਨਾਂ ਦੀ ਰਾਜਨੀਤੀ ਕਿਸ ਪੱਧਰ ਦੀ ਹੈ।
ਹੂੰ ਹੂੰ
ਹੁਣ ਕਹਿੰਦੇ ਕਿ ਦੇਖੋ ਜੀ ਚਲੋ ਕ੍ਰਾਸ VOTING ਹੋ ਗਈ, ਛੱਡੋ ਖਹਿੜਾ, ਹੁਣ ਰੌਲਾ ਇਹ ਹੈ ਕਿ CM ਬਦਲ ਦਿਓ, ਬਸ ਸਾਡਾ ਗੁੱਸਾ ਠੰਡਾ ਹੋ ਜਾਏਗਾ।
ਜੀ।
ਵੀ ਯਾਨੀ ਜਿਹੜੇ ਬੰਦੇ ਕ੍ਰਾਸ VOTING ਕਰ ਗਏ ਆ ਉਹ ਕਹਿੰਦੇ ਕਿ ਹੁਣ CM ਬਦਲ ਦਿਓ। CM ਬਦਲਣ ਪਿੱਛੇ ਵੀ ਤੁਹਾਨੂੰ ਪਤਾ ਹੀ ਆ ਕਿ ਉੱਥੇ ਦਾ ਜਿਹੜਾ ਰਾਜ ਘਰਾਣਾ ਵੀਰਭੱਦਰ ਸਿੰਘ, ਉਹਦੀ ਜਿਹੜੀ ਵਾਈਫ ਆ ਪ੍ਰਤਿਭਾ ਸਿੰਘ, ਉਹ ਬਹੁਤ ਲੰਮੇ ਸਮੇਂ ਤੋਂ ਇਸ ਤਾਕ ਦੇ ਵਿੱਚ ਸੀ, ਕਿਉਂਕਿ ਜਦੋਂ ਇਹਨਾਂ ਨੇ ਇਲੈਕਸ਼ਨ ਜਿੱਤਿਆ ਉਸ ਵੇਲੇ ਹੀ ਉਹਨਾਂ ਨੇ ਤੇ ਦਾਅਵੇਦਾਰੀ ਠੋਕ ਦਿੱਤੀ ਸੀ। ਪਰ ਰਾਹੁਲ ਗਾਂਧੀ ਨੇ ਇੱਕ ਆਮ ਸਧਾਰਨ ਵਰਕਰ ਜਿਹੜਾ ਕੰਮ ਕਰਦਾ ਕਰਦਾ ਇੱਥੋਂ ਤੱਕ ਪਹੁੰਚਿਆ ਸੀ ਸੁੱਖੂ, ਉਸ ਨੂੰ ਤਾਜਪੋਸ਼ੀ ਕਰਕੇ ਤੇ ਬਿਠਾ ਦਿੱਤਾ।
ਤੂੰ ਸੱਤਾ ਸੰਭਾਲ, ਪਰ ਉਹ ਹੁਣ ਮੌਕਾ ਬਣ ਗਿਆ। ਤਾਂ ਦੂਸਰੇ ਪਾਸੇ ਜਿਹੜੀ ਲੌਬਿੰਗ ਸੀ ਤਾਂ ਉਹਨੇ ਬਹੁਤ ਕਮਜ਼ੋਰ ਕਰ ਦਿੱਤਾ ਸੁੱਖੂ।
ਜੀ।
ਤੇ ਸੁੱਖੂ ਵੈਸੇ ਕਹਿੰਦਾ ਮੈਂ ਯੋਧਾ ਆਦਮੀ ਆ, ਹਾਰ ਨਹੀਂ ਮੰਨੂਗਾ, ਛੇਤੀ ਕੀਤਿਆਂ ਲਈਦਾ ਨਹੀਂ, ਬਾਕੀ ਹਾਈ ਕਮਾਂਡ ਜੋ ਕਹੇ ਕਿ ਕੰਮ ਸੂਤ ਉਸੇ ਤਰ੍ਹਾਂ ਆ ਜਾਣਾ ਆ। ਪਰ ਹਾਲ ਦੀ ਘੜੀ ਅੱਜ ਕਾਂਗਰਸ ਵਾਸਤੇ ਵੱਡੀ ਰਾਹਤ ਆ ਕਿ ਇਹਨਾਂ ਨੇ ਸਰਕਾਰ ਬਚਾ ਲਈ ਆ। ਪਰ ਤੁਸੀਂ ਸੋਚ ਕੇ ਵੇਖੋ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਦਾ ਲੋਕ ਸਭਾ ਦੇ ਇਲੈਕਸ਼ਨ ਤੇ ਕਿਸ ਤਰ੍ਹਾਂ ਦਾ ਇੰਪੈਕਟ ਪੈਣ ਵਾਲਾ ਹੈ, ਕਿਉਂਕਿ ਤੁਸੀਂ ਐਨ ਮੌਕੇ ਤੇ ਆ ਕੇ ਬਹੁਤ ਵੱਡੀਆਂ ਗਲਤੀਆਂ ਕੀਤੀਆਂ ਇੱਥੇ।
ਮਿੰਟੂ ਜੀ, ਮੋਹਾਲੀ ਦੇ ਵਿੱਚ ਐਨਕਾਊਂਟਰ ਹੋਇਆ ਜੀ, ਇੱਕ ਜਣਾ ਜ਼ਖਮੀ ਹੋਇਆ, ਕੀ ਵੇਰਵਾ?
ਹਾਂਜੀ, ਦੇਖੋ ਜਿਹੜਾ ਇਹ ਐਨਕਾਊਂਟਰ ਹੋਇਆ ਇਹਦੇ ਵਿੱਚ ਜੋ ਜ਼ਖਮੀ ਹੈ, ਕਮਾਲ ਦੀ ਗੱਲ ਇਹ ਹੈ ਕਿ ਉਹ ਯੂਪੀ ਦਾ ਹੈ, ਬਨਵਾਰੀ, ਤੇ ਉਹ ਕੋਈ ਕੌਸ਼ਲ ਗੈਂਗ ਹੈ ਜਿਹੜਾ ਉਹਦਾ ਕਾਰਕੁਨ ਆ। ਮਤਲਬ ਕਿ ਗੱਲ ਇਹ ਹੈ ਕਿ ਵੇਖੋ ਕਿਸ ਤਰ੍ਹਾਂ ਦੀਆਂ ਹੁਣ ਇੱਥੇ ਇਹ ਸਰਗਰਮੀਆਂ ਵਿੱਢੀਆਂ ਹੋਈਆਂ ਨੇ, ਕ੍ਰਿਮੀਨਲ ਸਰਗਰਮੀਆਂ, ਕਿ ਹਰਿਆਣੇ ਦੇ ਇਹ ਗੈਂਗ ਨੇ ਉਹ ਆ ਕੇ ਪੰਜਾਬ ਦੇ ਵਿੱਚ ਵੀ ਕੰਮ ਕਰ ਰਹੇ ਆ, ਤੇ ਪੰਜਾਬ ਦੇ ਗੈਂਗ ਆ ਉਹ ਹਰਿਆਣੇ 'ਚ ਜਾ ਕੇ ਕੰਮ ਕਰ ਰਹੇ ਆ, ਹਰਿਆਣੇ ਵਾਲੇ ਰਾਜਸਥਾਨ 'ਚ, ਰਾਜਸਥਾਨ ਵਾਲੇ ਇੱਥੇ। ਇਸ ਤਰ੍ਹਾਂ ਦਾ ਇੱਕ ਮਾਹੌਲ ਬਣ ਗਿਆ ਕਿ ਕੋਈ ਸਮਝ ਹੀ ਨਹੀਂ ਆ ਰਹੀ।
ਜੀ।
ਤਾਂ ਬਹਰਹਾਲ ਐਨਕਾਊਂਟਰ ਜਿਹੜਾ ਹੋਇਆ, ਚੱਪੜਚਿੜੀ ਦੇ ਕੋਲ ਐਨਕਾਊਂਟਰ ਹੋਇਆ ਦੇਰ ਸ਼ਾਮ, ਇਹਦੇ ਜ਼ਖਮੀ ਹੋਣ ਦੀ ਖਬਰ ਹੈ ਬਨਵਾਰੀ ਦੇ, ਤੇ ਦੂਸਰਾ ਜਿਹੜਾ ਭੱਜ ਗਿਆ। SSP ਉੱਥੋਂ ਦੇ ਉਹ ਪੁਸ਼ਟੀ ਕਰ ਰਹੇ ਸੀਗੇ ਕਿ ਮਾਲਪੁਰ 15 ਕੁ ਦਿਨ ਪਹਿਲਾਂ ਜਿਹੜੀ ਫਾਇਰਿੰਗ ਹੋਈ ਆ ਉਹਦੇ ਵਿੱਚ ਵੀ ਇਹ ਦੋਸ਼ੀ ਸੀਗਾ। ਹੁਣ ਇੱਕ ਚੀਜ਼ SSP ਹੋਰਾਂ ਨੇ ਹੋਰ ਕਹੀ ਆ ਕਿ ਜਦ ਸਾਨੂੰ ਲੀਡ ਮਿਲੀ ਤਾਂ ਲੀਡ ਦੇ ਵਿੱਚ ਇਹ ਸਾਨੂੰ ਖਾਸ ਤੌਰ ਤੇ ਪਤਾ ਲੱਗਿਆ ਕਿ ਕਿਸੇ ਸਿੰਗਰ ਦੀ ਰੇਕੀ ਕਰਨ ਆਏ ਨੇ। ਤਾਂ ਇਹ ਕਮਾਲ ਦੀ ਗੱਲ ਹੈ ਕਿ ਕੱਲ੍ਹ ਪਰਸੋਂ ਹਜੇ ਬੰਟੀ ਬੈਂਸ ਵਾਲਾ ਮਾਮਲਾ ਜਿਹੜਾ ਉਹ ਦੇਖ ਰਹੇ ਸੀ ਕਿੰਨਾ ਭਖਿਆ ਹੋਇਆ ਸੀਗਾ, ਅੱਜ ਇੱਕ ਹੋਰ ਗਾਇਕ ਦੀ ਰੈਕੀ।
ਜੀ। ਹਾਂਜੀ।
ਹੁਣ ਇਹਨੂੰ ਜੋੜਿਆ ਜਾ ਰਿਹਾ ਸ਼ਾਇਦ ਉਸੇ ਹੀ ਘਟਨਾਕ੍ਰਮ ਦਾ ਹੀ ਹਿੱਸਾ ਹੋਵੇ, ਇਹ ਵੀ ਜੋੜਿਆ ਜਾ ਰਿਹਾ ਕਿ ਇਸ਼ਾਰਾ ਤਾਂ ਕਰ ਰਹੀ ਹੈ ਪੁਲਿਸ, ਕਿਉਂਕਿ ਖੁੱਲ੍ਹ ਕੇ ਗੱਲ ਪੁਲਿਸ ਨਹੀਂ ਕਰ ਰਹੀ।
ਜੀ।
ਵੈਸੇ ਇਹ ਮਾਮਲੇ ਸੰਵੇਦਨਸ਼ੀਲ ਹੁੰਦੇ ਆ, ਇਹਨਾਂ ਨੂੰ ਜ਼ਿਆਦਾ ਢੱਕ ਕੇ ਚੱਲਿਆ ਜਾਂਦਾ, ਪਰ ਇਹਨਾਂ ਨੇ ਇਹ ਜ਼ਰੂਰ ਪੁਸ਼ਟੀ ਕੀਤੀ ਆ ਕਿ ਇਹ ਵੀ ਇੱਕ ਸਿੰਗਰ ਦੀ ਰੇਕੀ ਕੀਤੀ ਜਾ ਰਹੀ ਸੀਗੀ। ਹੁਣ ਉਹ ਕੌਣ ਹੈ, ਬੰਟੀ ਬੈਂਸ ਹੈ ਜਾਂ ਕੋਈ ABC ਕੋਈ ਹੋਰ ਆ, ਇਹ ਪਤਾ ਨਹੀਂ ਹੈ, ਪੁਸ਼ਟੀ ਇਹਦੀ ਨਹੀਂ ਹੋਈ। ਪਰ ਇਹ ਕਮਾਲ ਦੀ ਗੱਲ ਹੈ ਕਿ ਕੱਲ੍ਹ ਪਰਸੋਂ ਜਿਹੜੀ ਹੋਈ ਹੈ ਘਟਨਾ, ਉਸ ਤੋਂ ਬਾਅਦ ਫਿਰ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਉਹ ਜਿਹੜੇ ਸ਼ੂਟਰ ਆ ਉਹ ਫਿਰ ਉੱਥੇ ਦੰਦਨਾਉਂਦੇ ਫਿਰਦੇ ਆ। ਇਹ ਕਮਾਲ ਦੀ ਗੱਲ ਹੈ ਵੈਸੇ।
ਮਿੰਟੂ ਜੀ, ਪੰਜਾਬ ਸਰਕਾਰ ਨੇ ਸੂਬੇ ਦੀਆਂ ਜਿਹੜੀਆਂ ਸਾਰੀਆਂ ਪੰਚਾਇਤਾਂ ਨੇ ਉਹ ਭੰਗ ਕਰ ਦਿੱਤੀਆਂ ਨੇ ਜੀ।
ਹਾਂਜੀ, ਪਹਿਲਾਂ ਵੀ ਇਹਨਾਂ ਨੇ ਭੰਗ ਕੀਤੀਆਂ ਸੀ, ਪਰ ਫਿਰ ਉਤੋਂ ਕਹਿ ਲਓ ਕਾਨੂੰਨ ਦਾ ਡੰਗ ਵੱਜ ਗਿਆ ਤੇ ਫਿਰ ਮਾਮਲਾ ਜਿਹੜਾ ਪੁੱਠਾ ਪੈ ਗਿਆ ਸੀਗਾ। ਕੁਛ ਉਹ ਇਹਨਾਂ ਨੇ ਜਿਹੜੇ ਸੀਗੇ ਅਧਿਕਾਰੀ ਉਹਨਾਂ ਨੂੰ ਸ਼ਿਕੰਜੇ ਚ ਲਿਆ, ਸ਼ਾਇਦ ਇੱਕ ਦੋ ਨੂੰ ਸਸਪੈਂਡ ਵੀ ਕਰ ਦਿੱਤਾ ਸੀਗਾ। ਪਰ ਹੁਣ ਅੱਜ ਇਹਨਾਂ ਨੇ ਦੁਬਾਰਾ ਤੋਂ 5 ਸਾਲ ਦਾ ਕਾਰਜਕਾਲ ਪੂਰਾ ਕਰਨ ਵਾਲੀਆਂ ਸਾਰੀਆਂ ਪੰਚਾਇਤਾਂ ਜਿਹੜੀਆਂ ਤੁਰੰਤ ਪ੍ਰਭਾਵ ਦੇ ਨਾਲ ਭੰਗ ਦਿੱਤੀਆਂ ਤੇ ਨਵੀਆਂ ਪੰਚਾਇਤਾਂ ਤੁਰੰਤ ਤੱਕ ਅਧਿਕਾਰੀ ਜਿਹੜੇ ਆ ਪੰਚਾਇਤਾਂ ਦਾ ਕੰਮਕਾਜ ਵੇਖਣਗੇ।
ਅੱਛਾ, ਕਮਾਲ ਦੀ ਗੱਲ ਤੇ ਇਹ ਆ ਕਿ ਵੇਖੋ, ਜਦੋਂ ਕਾਰਜਕਾਲ ਹੀ ਪੂਰਾ ਹੋ ਗਿਆ ਤੇ ਪੰਚਾਇਤਾਂ ਭੰਗ ਕਰ ਦਿੱਤੀਆਂ ਦਾ ਮਤਲਬ ਕੀ ਆ?
ਜੀ।
ਤੁਸੀਂ ਤੇ ਸਿਰਫ ਹੁਣ ਇਲੈਕਸ਼ਨ ਕਰਵਾਉਣਾ, ਭੰਗ ਤੇ ਤੁਸੀਂ ਉਦੋਂ ਕੀਤੀਆਂ ਸੀਗੀਆਂ ਜਦੋਂ ਕਾਰਜਕਾਲ ਨਹੀਂ ਸੀ ਪੂਰਾ ਹੋਇਆ ਤੇ ਕਾਨੂੰਨ ਨੇ ਤੁਹਾਨੂੰ ਸਬਕ ਸਿਖਾਇਆ ਸੀਗਾ।
ਹੂੰ ਹੂੰ
ਤਾਂ ਖੈਰ ਜਿਹੜਾ ਕਾਰਜਕਾਲ ਸੀਗਾ ਉਹ ਤਾਂ ਜਨਵਰੀ 'ਚ ਹੀ ਪੂਰਾ ਹੋ ਗਿਆ ਸੀਗਾ। ਤਾਂ ਇਹ ਦੇਖਣਾ ਹੋਏਗਾ ਕਿ ਕੀ ਹੁਣ ਸਰਕਾਰ ਇਹ ਸੋਚ ਕੇ ਚੱਲਦੀ ਪਈ ਆ ਕਿ ਲੋਕ ਸਭਾ ਚੋਣਾਂ ਦੇ ਨਾਲ ਹੀ ਪੰਚਾਇਤੀ ਚੋਣਾਂ ਕਰਵਾ ਲਈਆਂ ਜਾਣ।
ਜੀ। ਜੀ।
ਵੈਸੇ ਇਹ ਸੰਭਵ ਹੋ ਵੀ ਸਕਦਾ, ਕੋਈ ਵੱਡੀ ਗੱਲ ਨਹੀਂ ਹੈ, ਪਰ ਜੇ ਪੰਚਾਇਤੀ ਚੋਣਾਂ ਤੁਸੀਂ ਹੁਣ ਨਾ ਕਰਾਉਂਗੇ, ਯਾਨੀ ਆਪਣੇ ਅਪ੍ਰੈਲ ਦੇ ਵਿੱਚ ਤੇ ਵੈਸੇ ਵਾਢੀ ਆ ਜਾਂਦੀ ਆ, ਮਾਰਚ ਮਹੀਨਾ ਹੀ ਹੈ, ਮਈ ਦੇ ਵਿੱਚ ਫਿਰ ਸਰਕਾਰ ਦਾ ਗਠਨ ਹੋਣਾ, ਤਾਂ ਗਰਮੀਆਂ ਦੇ ਵਿੱਚ ਬਹੁਤ ਔਖਾ ਹੋ ਜਾਂਦਾ ਕਈ ਵਾਰ।
ਹੂੰ ਹੂੰ
ਉਹ ਇਹ ਦੇਖਣਾ ਹੋਏਗਾ, ਝੋਨਾ ਵੀ ਲੱਗਣਾ, ਫਿਰ ਤੁਹਾਨੂੰ ਪਤਾ 10 ਜੂਨ ਤੋਂ ਬਾਅਦ ਝੋਨਾ ਵੀ ਲੱਗਣਾ ਸ਼ੁਰੂ ਹੋ ਜਾਂਦਾ, ਇਹ ਇੰਨਾ ਲੇਟ ਲਿਜਾਣਗੇ ਜਾਂ ਫਿਰ ਪੰਚਾਇਤੀ ਚੋਣਾਂ ਜਿਹੜੀਆਂ ਉਹ ਛੇਤੀ ਨਿਬੜ ਜਾਣਗੀਆਂ, ਕਿਉਂਕਿ ਆਪਾਂ ਦੇਖ ਰਹੇ ਹਾਂ ਕੋਡ ਆਫ ਕੰਡਕਟ ਲੱਗਣ ਦੀ ਜਿਹੜੀ ਸੰਭਾਵਨਾ ਉਹ ਇਹ ਆ ਕਿ 5 ਤੋਂ 15 ਦੇ ਦਰਮਿਆਨ ਕੋਡ ਆਫ ਕੰਡਕਟ ਲੱਗ ਸਕਦਾ ਆ।
ਜੀ।
ਤਾਂ ਕਿ ਨਾਲ ਕਰਵਾਉਣ ਦਾ ਸੋਚ ਰਹੇ ਕਿ ਵੋਟਾਂ ਨਾਲ ਹੀ ਕਰਵਾ ਲਈਆਂ ਜਾਣ, ਕੰਮ ਨਿਬੇੜ ਲਿਆ ਜਾਵੇ, ਜਾਂ ਅਗਾਂਹ ਪਿਛਾਂਹ ਕਰਨਗੇ, ਹੁਣ ਇਹਦੇ ਤੇ ਨਿਗਾਹ ਬਣੀ ਰਹੇ।
ਹੂੰ ਜੀ। ਮਿੰਟੂ ਜੀ, ਪੰਜਾਬ ਪੁਲਿਸ ਵਾਲਿਆਂ ਨੂੰ ਨਵੀਆਂ ਗੱਡੀਆਂ ਮਿਲੀਆਂ ਨੇ ਜੀ?
ਹਾਂਜੀ, ਦੇਖੋ ਜਿਹੜੇ ਥਾਣਿਆਂ ਦੇ SHO ਹੁੰਦੇ ਆ, ਜਿਨ੍ਹਾਂ ਨੂੰ ਸਟੇਸ਼ਨ ਹੈੱਡ ਆਫੀਸਰ ਆਪਾਂ ਕਹਿੰਦੇ ਆ, ਕਿ ਉਹਨਾਂ ਨੂੰ ਇਹਨਾਂ ਨੇ ਅੱਜ ਨਵੀਆਂ ਗੱਡੀਆਂ ਦਿੱਤੀਆਂ ਨੇ। ਮਾਨ ਸਾਹਿਬ ਆਪ ਹੀ ਹਰਾ ਝੰਡਾ ਫਹਿਰਾਉਣ ਗਏ ਸੀਗੇ ਕਿ ਚਲੋ ਬਈ ਖਿੱਚ ਦਿਓ ਕੰਮ ਨੂੰ।
ਹੂੰ ਹੂੰ ਜੀ।
ਅੱਗੇ ਇਹਨਾਂ ਨੇ SSF ਬਣਾਈ ਸੀਗੀ, ਉਹਨਾਂ ਨੂੰ ਵੀ ਨਵੀਆਂ ਗੱਡੀਆਂ ਦਿੱਤੀਆਂ। SSF ਦਾ ਇਹਨਾਂ ਨੇ ਅੰਕੜਾ ਵੀ ਰੱਖਿਆ ਕਿ ਕਿਸ ਤਰ੍ਹਾਂ ਬਈ ਹੁਣ ਗਿਰਾਵਟ ਆ ਰਹੀ ਹੈ ਜੋ ਸੜਕੀ ਹਾਦਸਿਆਂ ਦੇ ਵਿੱਚ ਮੌਤਾਂ ਹੁੰਦੀਆਂ ਸਨ। ਚਲੋ ਬਿਹਤਰੀਨ ਆ, ਆਲਾ ਤਰੀਨ ਆ, ਜੇ ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਹੁੰਦੀਆਂ ਰੰਗ ਲਿਆਉਂਦੀਆਂ ਨੇ ਤੇ ਬਹੁਤ ਵਧੀਆ ਗੱਲ।
ਹੂੰ
ਤਾਂ ਖੈਰ ਗੱਲ ਇਹ ਆ ਕਿ CM ਸਾਹਿਬ ਨੇ ਬਹੁਤ ਲੰਮੀ ਚੌੜੀ ਸਪੀਚ ਕੀਤੀ, ਆਦਤ ਨੂੰ ਕਰ ਜਾਂਦੇ ਨੇ, ਤੁਹਾਨੂੰ ਪਤਾ ਹੀ ਆ, ਨਿਯੁਕਤੀ ਪੱਤਰ ਦੇਣ ਆਉਂਦੇ ਆ ਤੇ ਲੋਕ ਜਿਹੜੇ ਆ ਫਿਰ ਉਦੋਂ ਤੱਕ ਜਦੋਂ ਤੱਕ ਉਹ ਵਾਸੀਆਂ ਨਾ ਲੈਣ, ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਚੁੱਪ ਹੀ ਨਹੀਂ ਕਰਦੇ ਉਦੋਂ ਤੱਕ ਭਾਸ਼ਣ ਦਿੰਦੇ ਰਹਿੰਦੇ, ਨਿਯੁਕਤੀ ਪੱਤਰ ਵੰਡਣ ਲੱਗਿਆ ਵੀ।
ਜੀ। ਹੂੰ
ਤਾਂ ਇਹ ਉਹਨਾਂ ਦੀ ਕਲਾ ਕਹਿ ਲਓ, ਅਦਾ ਕਹਿ ਲਓ, ਜਾਂ ਕਈ ਵਾਰ ਕਲਾਕਾਰ ਦੀ ਆਦਤ ਵੀ ਹੁੰਦੀ ਹੈ। ਤਾਂ ਖੈਰ ਅੱਜ ਵੀ ਇਹਨਾਂ ਨੇ ਕਾਫੀ ਲੰਮੀ ਚੌੜੀ ਸਪੀਚ ਦਿੱਤੀ, ਪੁਲਿਸ ਵਾਲਿਆਂ ਨੂੰ ਕਿਹਾ ਕਿ ਤੁਹਾਨੂੰ ਐਂਟਰਟੇਨ ਕਰਾਂਗੇ, ਤੁਹਾਡੇ ਵਾਸਤੇ ਅਖਾੜੇ ਲਾਵਾਂਗੇ, ਤੁਹਾਡੇ ਜਨਮ ਦਿਨ 'ਤੇ ਕਾਰਡ ਆਉਂਦਾ ਤੁਹਾਡੇ ਘਰੇ। ਪਰ ਜਿਹੜੀ ਕੰਮ ਦੀ ਗੱਲ ਹੈ ਨਾ, ਮੈਂ ਵੇਖਿਆ ਪੁਲਿਸ ਵਾਲੇ ਮਾਮਲੇ ਦੇ ਵਿੱਚ ਇੱਥੇ ਕੋਈ ਨਹੀਂ ਕਰਦਾ ਵਿਜੇ।
ਹੂੰ ਹੂੰ
ਸਾਡੀ ਪੁਲਿਸ ਫੋਰਸ ਦੇ ਵਿੱਚ ਰਿਫਾਰਮਸ ਦੀ ਜ਼ਰੂਰਤ ਆ, ਟੋਟਲੀ ਰਿਫਾਰਮਸ ਦੀ ਜ਼ਰੂਰਤ, ਤੇ ਉਹ ਕਦੇ ਕੋਈ ਗੱਲ ਨਹੀਂ ਕਰਦਾ।
ਜੀ।
ਅੱਛਾ ਚਲੋ ਗੱਡੀਆਂ ਦੇ ਦਿੱਤੀਆਂ ਇਹਨਾਂ ਨੇ, ਉਹ ਵੀ ਵਧੀਆ ਗੱਲ ਆ। ਚਲੋ ਆਪਾਂ ਇਹਨਾਂ ਦੇ ਵਿਆਹ ਦੇ ਵਿੱਚ ਕਹਿੰਦੇ ਹੁੰਦੇ ਨਾ ਕਿ ਬੀ ਦਾ ਲੇਖਾ ਕੀ ਪਾਉਣਾ, ਪਰ ਮਸਲਾ ਤੇ ਇਹ ਹੈ ਕਿ ਥਾਣਿਆਂ ਨੂੰ ਜਦੋਂ ਗੱਡੀਆਂ ਮਿਲ ਗਈਆਂ, ਇਹ ਗੱਡੀਆਂ ਤੇ ਸਿਰਫ SHO ਨੇ ਯੂਜ਼ ਕਰਨੀਆਂ ਨੇ ਨਾ, ਜਿਹੜੇ ਦੂਸਰੇ ਫੀਲਡ ਦੇ ਆ ਉਹਨਾਂ ਦੇ ਕੋਲ ਮੋਟਰਸਾਈਕਲ ਕਿਸ ਹਾਲਤ ਦੇ ਵਿੱਚ, ਕੁਝ ਜ਼ਿਲ੍ਹਿਆਂ 'ਚ ਤਾਂ ਜਿਹੜੇ SSP ਆ ਬਹੁਤ ਧਿਆਨ ਰੱਖਦੇ ਇਹਨਾਂ ਚੀਜ਼ਾਂ ਦਾ, ਤੇ ਕੁਝ ਤੇ ਖਟਾਰਾ ਹੀ ਲਈ ਫਿਰਦੇ ਪੁਲਿਸ ਵਾਲੇ।
ਜੀ।
ਉਹ ਮਸ਼ੀਨਰੀ ਵੀ ਦਰੁਸਤ ਕਰੋ। ਤੇ ਸਭ ਤੋਂ ਵੱਡੀ ਗੱਲ ਆ ਕਿ ਤੇਲ ਤਾਂ ਇਹਨਾਂ ਨੂੰ ਤੁਸੀਂ ਦਿੰਦੇ ਹੋ 5-7 ਦਿਨ ਦਾ ਕੁੱਲ ਝੁੱਗੇ ਚੋਂ ਜਿੰਨਾ ਫੁੱਕਦਾ, ਤੇ ਬਾਕੀ ਬਾਕੀ ਚੱਲਦਾ ਵੰਗਾਰਾ, ਤੇ ਕਈ ਵਾਰ ਪੈਟਰੋਲ ਪੰਪ ਵਾਲੇ ਵੀ ਜਿਹੜੇ ਨਾ ਕਰ ਦਿੰਦੇ ਨੇ।
ਜੀ। ਹੂੰ ਹੂੰ
ਸੋ ਤੁਸੀਂ ਹੈਰਾਨ ਹੋਵੋਗੇ ਵਿਜੇ ਜੀ, ਸਟੇਸ਼ਨਰੀ ਵਾਸਤੇ ਪੈਸੇ ਨਹੀਂ ਆਉਂਦੇ।
ਜੀ।
ਮਤਲਬ ਕਿ ਜਿਹੜਾ ਸਟੇਸ਼ਨਰੀ ਦਾ ਸਮਾਨ ਹੈ ਨਾ, ਜਿਵੇਂ ਕਾਗਜ਼ ਪੱਤਰ ਆ, ਉਹਦੇ ਵਾਸਤੇ ਵੀ ਫੰਡ ਜਿਹੜੇ ਆ ਕਈ ਵਾਰ ਨਹੀਂ ਮਿਲਦੇ। ਤਾਂ ਕੋਈ ਦਰਖਾਸਤ ਲਿਖਾਉਣਾ ਅਗਲਾ ਕਹਿੰਦਾ ਜਾ ਯਾਰ ਉੱਥੇ 100 ਰੁਪਏ ਦੇ ਕਾਗਜ਼ ਫੜ ਕੇ ਲਿਆਏ, ਨਾ ਬੰਦਾ ਨਾ ਕਰਨ ਜੋਗਾ ਤੇ ਨਾ ਗਾਂਹ ਤੁਰਨ ਜੋਗਾ।
ਹੂੰ ਹੂੰ ਜੀ।
ਤਾਂ ਇਸ ਤਰ੍ਹਾਂ ਦਾ ਮਾਹੌਲ ਆ ਕਿ ਠੀਕ ਆ, ਆਪਣਾ ਭਾਸ਼ਣ ਕਰਨ, ਜੀ ਸਦਕੇ ਕਰਨ, ਇਸ ਤਰ੍ਹਾਂ ਦੀਆਂ ਪਹਿਲ ਕਦਮੀਆਂ ਉਹ ਵੀ ਬਿਹਤਰੀਨ ਆ, ਮਾੜੀ ਗੱਲ ਨਹੀਂ ਹੈ, ਬਹੁਤ ਵਧੀਆ ਗੱਲ ਆ।
ਜੀ।
ਪਰ ਜਿੱਧਰ ਧਿਆਨ ਦੇਣ ਦੀ ਜ਼ਰੂਰਤ ਹੈ, ਇੱਕ ਤਾਂ ਇਹ ਹੈ ਕਿ ਸਾਰੇ ਰਿਫਾਰਮਸ ਜ਼ਰੂਰੀ ਆ, ਤੇ ਦੂਜੀ ਚੀਜ਼ ਇਹ ਆ ਕਿ ਗੱਡੀਆਂ ਜਿਹੜੀਆਂ ਨੇ ਉਹ ਹੁਣ ਸੁੱਖ ਨਾਲ ਤੇ ਚੱਲਣੀਆਂ ਨਹੀਂ ਹੈ, ਉਹਨਾਂ 'ਚ ਤੇਲ ਪੈਣਾ ਸੁੱਖ ਨਾਲ, ਤਾਂ ਉਹ ਜ਼ਰੂਰੀ ਆ ਕਿਉਂਕਿ ਇਹਨਾਂ ਨੂੰ ਲਿਮਟਿਡ ਜਿਹਾ ਤੇਲ ਦਿੰਦੇ ਨੇ।
ਹੂੰ ਹੂੰ ਜੀ।
ਜਿਵੇਂ ਮਸਲਨ ਮੈਨੂੰ ਹੁਣ ਐਗਜ਼ੈਕਟ ਯਾਦ ਨਹੀਂ ਹੈ ਕਿ ਕਿੰਨੀ ਮਾਤਰਾ 'ਚ, ਫਰਜ਼ ਕਰੋ ਉਹਨੂੰ 100-200 ਲੀਟਰ ਜੇ ਦੇਣਾ ਤਾਂ ਤੁਸੀਂ ਵੇਖੋ ਨਾ ਕਿ 24 ਘੰਟੇ ਇਹਨਾਂ ਦੀ ਡਿਊਟੀ ਆ, ਤਾਂ ਉਹ ਬਹੁਤ ਜਲਦੀ ਮੁੱਕ ਜਾਂਦਾ, ਬਾਕੀ ਦਾ ਟਾਈਮ ਫਿਰ ਉੱਦਾਂ ਆਸਿਓ ਪਾਸਿਓ ਹੀ, ਤੇ ਜਾਂ ਕਹਿ ਲਓ ਉੱਤੋਂ ਹੇਠਾਂ, ਇਹਦੇ 'ਚ ਕੀ ਸੰਗ ਵਾਲੀ ਕੋਈ ਗੱਲ ਹੀ ਨਹੀਂ ਹੈਗੀ, ਇੱਦਾਂ ਜੁਗਾੜ ਹੀ ਲਾਉਣਾ ਪੈਂਦਾ ਪੁਲਿਸ ਵਾਲਿਆਂ।
ਹੂੰ ਜੀ। ਜੀ। ਮਿੰਟੂ ਜੀ, ਅਖਿਲੇਸ਼ ਯਾਦਵ ਨੂੰ ਵੀ CBI ਦਾ ਸੰਮਨ ਆ ਗਿਆ ਜੀ।
ਦੇਖੋ, ਇਹ ਇੱਕ ਪੁਰਾਣੇ ਮਾਮਲੇ ਦੇ ਵਿੱਚ ਸਮਨਿੰਗ ਦੀ ਖਬਰ ਹੈ ਕਿ ਇਹਨਾਂ ਨੂੰ ਸਮਨਿੰਗ ਹੋ ਗਈ ਆ। ਹਾਲਾਂਕਿ ਜਿਹੜੇ ਇਹਨਾਂ ਦੇ ਹੈਗੇ ਆ ਤਰਜਮਾਨ ਫਕਰੁਲ ਹਸਨ, ਮੈਂ ਉਹਨਾਂ ਦਾ ਸੁਣ ਰਿਹਾ ਸੀਗਾ ਬਿਆਨ, ਉਹ ਕਹਿ ਰਹੇ ਆ ਕਿ ਹਾਂਜੀ ਸਾਨੂੰ ਵੀ ਜਾਣਕਾਰੀ ਜਿਹੜੀ ਆ ਮੀਡੀਆ ਤੋਂ ਮਿਲੀ ਆ, ਪਰ ਆਫੀਸ਼ੀਅਲੀ ਸਾਨੂੰ ਕੋਈ ਵੀ ਹਾਲੇ ਤੱਕ ਸਮਨ ਪ੍ਰਾਪਤ ਨਹੀਂ ਹੋਇਆ।
ਹੂੰ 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 ਹੂੰ
ਤਾਂ ਇਹ ਹੁਣ ਦੇਖਣਾ ਹੋਵੇਗਾ ਕਿ ਅੱਜ ਸ਼ਾਮ ਤੱਕ ਜਾਂ ਰਾਤ ਤੱਕ ਸਮਨ ਦੀ ਤਾਮੀਲ ਹੋ ਜਾਂਦੀ ਹੈ ਕਿ ਨਹੀਂ, ਕਿਉਂਕਿ ਕੱਲ੍ਹ ਤੱਕ ਦੀ ਤਰੀਕ ਦੱਸੀ ਜਾ ਰਹੀ ਹੈ ਕਿ 29 ਫਰਵਰੀ ਵਾਸਤੇ CBI ਨੇ ਇਹਨਾਂ ਨੂੰ ਦਿੱਲੀ ਸੱਦਿਆ। ਤੇ ਹੁਣੇ ਹੁਣੇ ਤਾਜ਼ਾ ਤਾਜ਼ਾ ਹੀ ਗੱਠਜੋੜ ਹੋਇਆ, ਤੁਹਾਨੂੰ ਪਤਾ ਜਿੱਥੇ ਗੱਠਜੋੜ ਹੋਵੇ ਉੱਥੇ ਫਿਰ ਇੱਥੇ ਬਿਨਾਂ ਬੁਲਾਏ ਮਹਿਮਾਨ ਆਉਂਦਾ ਨਾ, ਬਗਾਨੀ ਸ਼ਾਦੀ ਮੇ ਅਬਦੁੱਲਾ ਦੀਵਾਨਾ, ਤੇ ਇਹ ਬਿਨਾਂ ਬੁਲਾਏ ਮਹਿਮਾਨ ਤੇ ਆ ਹੀ ਜਾਂਦੇ ਈਡੀ ਵਾਲੇ ਜਾਂ ਦੂਸਰੀਆਂ ਏਜੰਸੀਆਂ ਵਾਲੇ।
ਜੀ। ਹੂੰ
ਖੈਰ ਇਹ ਮਾਮਲਾ ਕਾਫੀ ਪੁਰਾਣਾ ਆ, ਜਦੋਂ ਇਹਨਾਂ ਦੀ ਸਰਕਾਰ ਸੀ ਤਾਂ ਉਸ ਵੇਲੇ ਕੁਝ ਜ਼ਿਲ੍ਹਿਆਂ ਦੇ ਵਿੱਚ ਇਲੀਗਲ ਮਾਈਨਿੰਗ ਜਿਵੇਂ ਆਪਣੇ ਇੱਧਰ ਚੱਲਦੀ ਆ ਉਸ ਤਰ੍ਹਾਂ ਦਾ ਮਾਮਲਾ ਸੀਗਾ। ਤਾਂ ਉਹਦੇ ਵਿੱਚ ਡਾਇਰੈਕਟ ਦੱਸਦੇ ਆ ਕਿ ਅਖਿਲੇਸ਼ ਦਾ ਨਾਮ ਹੈ ਨਹੀਂ ਕਿਤੇ ਵੀ। ਇੱਕ DC ਹੁੰਦੀ ਸੀ, ਜਿਵੇਂ ਉਹਦਾ ਨਾਂ ਨਹੀਂ ਭੁੱਲਦਾ, ਚੰਦਰਕਲਾ ਸੀਗਾ ਸ਼ਾਇਦ, ਉਸ ਵੇਲੇ ਉਹਦੇ ਤੇ FIR ਹੋਈ ਸੀ।
ਹੂੰ ਹੂੰ
ਇੱਕ ਇਹਨਾਂ ਦਾ ਮਿਨਿਸਟਰ ਸੀ ਗਾਇਤਰੀ ਪ੍ਰਜਾਪਤੀ, ਉਹਦੇ ਤੇ ਵੀ FIR ਹੋਈ ਸੀ।
ਹੂੰ ਹੂੰ
ਉਹਨੂੰ ਤੇ ਕਹਿੰਦੇ ਇਸ ਤਰ੍ਹਾਂ ਸੀਗੇ ਕਿ ਕਿਸੇ ਟਾਈਮ ਉਹ BPL card holder ਸੀਗਾ, ਮਤਲਬ ਜਿੱਦਾਂ ਇੱਥੇ ਹੁੰਦਾ ਨਾ ਬਿਲੋ ਪਾਵਰਟੀ ਲਾਈਨ, ਇਸ ਤਰ੍ਹਾਂ ਦਾ ਇੱਕ ਕਾਰਡ ਹੁੰਦਾ BPL।
ਹੂੰ ਹੂੰ ਜੀ।
ਕਹਿੰਦੇ BPL ਤੋਂ BMW ਦਾ ਸਫ਼ਰ ਉਹਨੇ ਮਾਈਨਿੰਗ ਚੋਂ ਹੀ ਕੀਤਾ ਸੀ। ਤੈਅ ਉਹਨੂੰ ਇਸ ਤਰ੍ਹਾਂ ਕਹਿੰਦੇ ਹੁੰਦੇ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਉਹ ਤਾਂ ਉਸ ਵੇਲੇ ਦਾ ਬਦਨਾਮ ਸੀਗਾ। ਹੁਣ ਇਹਦੇ ਤੇ ਕੋਈ ਡਾਇਰੈਕਟਲੀ FIR ਜਾਂ ਕੋਈ ਇਸ ਤਰ੍ਹਾਂ ਦਾ ਕੇਸ ਨਹੀਂ, ਗਵਾਹ ਦੇ ਤੌਰ ਤੇ ਦੱਸਦੇ ਆ ਕਿ ਅਖਿਲੇਸ਼ ਯਾਦਵ ਨੂੰ ਸੱਦਿਆ ਗਿਆ। ਬਾਕੀ ਹੁਣ ਜਾਂਦੇ ਆ ਕਿ ਨਹੀਂ ਜਾਂਦੇ ਪਤਾ ਲੱਗੂਗਾ ਸਵੇਰੇ।
ਤੇ ਮਿੰਟੂ ਜੀ, ਅੱਜ ਦੀ ਖੁਸ਼ਨੁਮਾ ਖਬਰ ਕੀ ਹੈ ਜੀ?
ਦੇਖੋ, ਮੈਂ ਨਾ ਇੱਕ ਸੱਜਣ ਬਾਰੇ ਪੜ੍ਹ ਰਿਹਾ ਸੀਗਾ, ਇਨਫੈਕਟ ਕਹਿ ਲਈਏ ਕਿ ਵੱਡੇ ਨੇ ਉਮਰ ਦੇ ਵਿੱਚ ਸਰਦਾਰ ਸਾਹਿਬ, ਕਮਾਲ ਦੀ ਇਹਨਾਂ ਦੀ ਲਾਈਫ ਹੈ ਤੇ ਸ਼ਾਇਦ ਫਿਲਮ ਵੀ ਬਣ ਸਕਦੀ ਹੈ, ਬਹੁਤ ਵਧੀਆ ਫਿਲਮ ਬਣ ਸਕਦੀ ਮੇਰਾ ਨਜ਼ਰੀਆ। ਇਹ ਹੈਗੇ ਸੀਗੇ ਬਲਵੀਰ ਸਿੰਘ, ਮਤਲਬ ਕਿ ਦੁਆਬੇ ਦੇ, ਫਿਰ 5 ਕੁ ਰੁਪਏ ਘਰੋਂ ਲੈ ਕੇ ਤੇ ਜਲੰਧਰ ਆਉਂਦੇ ਆ, ਜਲੰਧਰ ਪਿੰਡ ਤੋਂ ਜਲੰਧਰ ਆਉਂਦੇ ਆ, ਉੱਥੇ ਆਪਣਾ ਕਾਰੋਬਾਰ ਸ਼ੁਰੂ ਕਰਨ ਦੇ ਮਕਸਦ ਦੇ ਨਾਲ ਦਿਨ ਰਾਤ ਮਿਹਨਤ ਕਰਦੇ, ਫਿਰ ਕਾਰੋਬਾਰ ਸ਼ੁਰੂ ਕਰਨਾ ਸੀ ਖੇਤੀ ਸੰਦਾਂ ਦਾ। ਤੇ ਫਿਰ ਹੁੰਦਾ ਕੀ ਹੈ ਕਿ 25,000 ਰੁਪਈਆ ਫੜਾਇਆ ਹੁੰਦਾ ਕਿਸੇ ਨੂੰ, ਉਹਦੀ ਡੈਥ ਹੋ ਜਾਂਦੀ ਆ, ਉਹ ਸਾਰਾ ਪੈਸਾ ਰੁੜ ਪੁੜ ਜਾਂਦਾ, ਘਰੇ ਆ ਜਾਂਦੇ ਆ, ਫਿਰ ਚਲੇ ਜਾਂਦੇ ਆ, ਸਦਮੇ ਦੇ ਵਿੱਚ ਬਹੁਤ ਬੁਰਾ ਹਾਲ ਹੁੰਦਾ, ਫਿਰ ਉੱਠਦੇ ਆ, ਤੁਰਦੇ ਆ, ਵਿਦੇਸ਼ ਚਲੇ ਜਾਂਦੇ, ਇੰਗਲੈਂਡ ਚਲੇ ਜਾਂਦੇ ਆ।
ਜੀ।
ਤੇ ਇੰਗਲੈਂਡ ਜਾਂਦੇ ਆ, ਕੋਈ ਸਮਾਂ ਵਧੀਆ ਸੈੱਟ ਹੋ ਕੇ ਕੰਮ ਕਰਦੇ ਆ। ਸ਼ਾਦੀ ਪਹਿਲਾਂ ਹੋ ਚੁੱਕੀ ਸੀਗੀ, ਬਾਅਦ 'ਚ ਜਿਵੇਂ ਪਤਾ ਲੱਗਦਾ ਕਿ ਬੱਚਾ ਹੋ ਗਿਆ, ਉੱਥੋਂ ਛੱਡ ਛਡਾ ਕੇ ਫਿਰ ਵਾਪਸ ਆ ਜਾਂਦੇ। ਪਤਾ ਕਿਉਂ? ਕਹਿੰਦੇ ਕਿ ਏਮ ਸੀ ਕਿ ਜਿੱਦਣ ਹੀ ਮੇਰਾ ਬੱਚਾ ਪੈਦਾ ਹੋ ਗਿਆ ਮੈਂ ਇਹਨੂੰ ਸਾਇੰਟਿਸਟ ਬਣਾਉਣ ਵਾਲੇ ਪਾਸੇ ਤੁਰ ਪੈਣਾ। ਕਿਉਂ? ਕਿਉਂਕਿ ਇੱਕ ਵਾਰੀ ਕਹਿੰਦੇ ਮੇਰੇ ਦੋਸਤ ਦਾ ਮੁੰਡਾ ਆਇਆ ਸੀਗਾ ਬਾਹਰੋਂ, ਸਾਇੰਟਿਸਟ ਸੀਗਾ, ਉਹਦੇ ਨਾਲ ਉੱਥੋਂ ਗੋਰਿਆਂ ਨੇ ਹੀ ਐਕਸਪਰਟ ਤੇ ਗਨਮੈਨ ਵਗੈਰਾ ਘੱਲੇ ਸੀਗੇ ਕਿ ਜਿਹੜੇ ਖਾਣੇ ਵੀ ਉਹ ਖਾਂਦਾ ਸੀਗਾ ਤਾਂ ਚੈੱਕ ਹੋ ਕੇ ਉਹ ਖਾਣੇ ਉਹਨੂੰ ਮਿਲਦੇ ਸੀਗੇ। ਤੇ ਮੇਰੀ ਵੀ ਹਸਰਤ ਸੀ ਤੇ ਆ ਗਏ। ਫਿਰ ਉਸ ਤੋਂ ਬਾਅਦ ਮਿਹਨਤ ਕੀਤੀ ਤੇ ਅੱਜ ਇਹਨਾਂ ਦਾ ਮੁੰਡਾ ਹੈ ਜਿਹੜਾ ਜੀ ਉਹ ਕੈਨੇਡਾ ਤੋਂ ਹੁੰਦਾ ਹੋਇਆ ਅਮਰੀਕਾ ਦੇ ਵਿੱਚ ਦੱਸਦੇ ਆ ਕਿ $1.75 ਲੱਖ ਦੀ ਗ੍ਰਾਂਟ ਜਿਹੜੀ ਆ ਉਹ ਇੱਕ ਮਹੀਨੇ ਦੀ ਮਿਲਦੀ ਹੈ ਸੁੱਖ ਨਾਲ, ਤੇ ਬੜੀ ਵਧੀਆ ਰਿਸਰਚ ਕਰਦਾ ਪਿਆ। ਯਾਨੀ ਇੱਕ ਬੰਦੇ ਨੇ ਆਪਣਾ ਸੁਪਨਾ ਵੇਖੋ ਕਿੱਡਾ ਤਕੜਾ ਸੰਜੋਇਆ ਸਿਰਫ 5 ਰੁਪਈਏ ਦੇ ਨਾਲ। ਫਿਰ ਇੰਗਲੈਂਡ ਚੋਂ ਇੱਕ ਹੋਰ ਸੁਪਨਾ ਪੂਰਾ ਕਰਨ ਵਾਸਤੇ ਉਹ ਛੱਡ ਕੇ ਹਿਸਾਬ ਨਾਲ ਮਿਹਨਤ ਕੀਤੀ।
ਜੀ। ਕਮਾਲ ਦੀ ਗੱਲ ਹੈ ਜੀ।